ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਅਰੇ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਇਦਾਂ ਰੋ ਨਾ ਤੁਸੀਂ ਟੈਂਦੀ ਕਲਾ ਚ ਨਾ ਜਾਓ ਪਾਪਾ ਨੇ ਠੀਕ ਹੋ ਜਾਣਾ ਅਰੇ ਆਖਰੀ ਸਾਹ ਤੱਕ ਰਹਾ ਔਰ ਜਦ ਜਣ ਰਾਜਵੀਰ ਨੂੰ ਘਰੇ ਲੈ ਕੇ ਆਏ ਆ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਸੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ ਐਜੂਕੇਸ਼ਨ ਦਾਦੀ ਦੀ ਐਜੂਕੇਸ਼ਨ ਮਾਂ ਬਾਪ ਦੀ ਐਜੂਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਸਾਡਾ ਹੈ ਕੁਝ ਬੋਲੇਗਾ ਆਜਾ ਮੇਰਾ ਪੁੱਤ ਇਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ। ਅਰੇ ਤਾਂ عمر ਕਰਦਗੇ ਸਾਰੇ ਪਿਆਰ। ਉਹਨਾਂ ਦੇ ਗੀਤਾਂ ਨੂੰ ਸੁਣਨਗੇ। ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਨਤ ਕੌਰ ਆ। ਮੈਂ ਰਾਜਵੀ ਜਵੰਦਾ ਦੀ ਬੇਟੀ ਹਾਂ। ਮੇਰੇ ਪਪਾ ਮੇਰੇ ਸਭ ਤੋਂ ਪਿਆਰੇ ਪਪਾ ਸੀ ਮੇਰੇ ਪਪਾ ਮੈਨੂੰ ਇੱਕ ਲੱਕੀ ਚਾਣ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਬੀ ਉਹ ਮੈਥੋ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਨੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ ਧੰਨਵਾਦ ਜਿੰਦਰਾ ਬਤ ਜਿੰਦਰਾ ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਹਸਤੀ ਵੱਲੋਂ ਚੜ੍ਹਦੀ ਕਲਾ ਦਾ ਸਨੇਹ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਣਿਆਂ ਨੂੰ ਪੂਰਾ ਕਰੂੰਗੀ ਤੇ ਮਹਾਰਾਜ ਕਰਨ ਕੇਤੇ ਬੋਲਾ ਚਾਹੀਦਾ ਅਸਰ ਹੋਵੇ ਅgetElementById ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ ਜਿਨ੍ਹਾਂ ਕੋਲ ਬਾਪ ਨਹੀਂ ਹੈ ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ ਅਰ ਜਿੱਦਾਂ ਦੀ ਧੀ ਸਾਡੀ ਆਮਾਨਤ ਹੈ ਐਦਾਂ ਹੀ ਕਰੜੇ ਜੇਰੇ ਨਾਲ ਦ੍ਰਿੜਤਾ ਨਾਲ ਹਿੰਮਤ ਨਾਲ ਸੱਚੇ ਸੁੱਚੇ ਕਰਮ ਨਾਲ ਆਪਣੇ ਮਾ ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ ਸੋ ਸ਼ਾਬਾਸ਼ੇ ਪੁੱਤੋਏ ਸ਼ਾਬਾਸ਼ੇ